ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਲੇਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸੁਖਵਿੰਦਰ ਸਿੰਘ ਔਲਖ ਹੋਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਤੋਕੜ ਗੱਭਣ ਹੈ, ਕੋਈ ਗੱਭਣ ਹੈ ਤੇ ਕੋਈ ਸੂਈਆਂ, ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੋਣਾਂ ਨਾਲ ਤੇ ਪੁੱਛਦੇ ਹਾਂ ਇਹਨਾਂ ਬਾਰੇ ਸਾਰੀ ਡਿਟੇਲ। ਬਾਕੀ ਹਰ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਚਵਾਈ ਕਰਕੇ, ਤਸੱਲੀ ਕਰਕੇ, ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਖੜੋ। ਦੋ ਟਾਈਮ ਚਵਾਈ ਇੱਥੋਂ ਕਰਕੇ ਖੜੋ। ਕਈ ਵੀਰ ਦੂਰ ਦੇ ਹੁੰਦੇ ਆ, ਪਹੁੰਚ ਨਹੀਂ ਸਕਦੇ, ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ। ਆਪਣੀ ਸਮਝ ਨਾਲ ਤੇ ਆਪਣੀ ਗਰੰਟੀ ਦੇ ਪਸ਼ੂ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ।
ਹੋਰ ਸੁਣਾਓ।
ਤੇ ਪਿਛਲਾ ਵੇਚ ਗਿਆ ਮਾਲ ਫਿਰ?
ਮਾਲ ਵੇਚ ਗਿਆ ਵੀਰ ਜੀ, ਉਦੋਂ ਹੀ ਵੇਚ ਗਿਆ ਸੀ ਮਾਲ, ਉਹਦੇ ਘੰਟੇ ਦੋ ਕੁ ਲੱਗੇ ਮੈਂ।
ਅੱਛਾ।
ਵੇਚ ਗਿਆ, ਹਾਂਜੀ।
ਠੀਕ ਹੈ।
ਛੇ ਵੱਛੀਆਂ, ਛੇ ਛੇ ਵੇਚ ਗਈਆਂ।
ਤੇ ਅੱਜ ਵੀ ਛੇ ਹੀ ਆ ਫਿਰ?
ਅੱਜ ਵੀ ਛੇ ਹੀ ਆ। ਮਾਲ ਆਉਂਦਾ ਜਾਂਦਾ ਰਿਹਾ, ਵਿਕ ਜਾਂਦਾ ਰਿਹਾ ਫਿਰ।
ਠੀਕ ਆ।
ਇਕੱਠੀਆਂ ਹੁੰਦੀਆਂ ਰਹੀਆਂ ਤੇ ਫੋਨ ਕਰਨ ਪਈਏ ਤੁਹਾਨੂੰ। ਅੱਛਾ। ਮਾਲ ਵਿਕ ਜਾਂਦਾ, ਫਿਰ ਇੱਕ ਦੋ ਹਜ਼ਾਰ ਰਹਿ ਜਾਂਦੀਆਂ ਰਹੀਆਂ।
ਠੀਕ ਹੈ ਜੀ, ਠੀਕ। ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੁਖਵਿੰਦਰ ਸਿੰਘ ਜੀ।
ਹਾਂਜੀ।
ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ ਜੀ। ਫੋਨ ਨੰਬਰ 9855562498 ਜੀ।
ਠੀਕ ਹੈ ਜੀ। ਹਾਂਜੀ। ਤੇ ਚਲੋ ਸ਼ੁਰੂਆਤ ਫਿਰ ਆ ਗੱਭਣ ਜਰਸੀ ਤੋਂ ਕਰ ਲਈਏ।
ਹਾਂਜੀ ਵੀਰ ਜੀ।
ਕਿੰਨਾ ਕੁ ਟਾਈਮ ਖੜਦੀ ਜੀ?
ਇਹਦੇ ਵੀਰ ਜੀ 9 ਤਰੀਕ ਨੂੰ ਦਿਨ ਪੂਰੇ ਹੋਣੇ ਜੋ।
ਅੱਛਾ।
ਇਹ ਪਿਛਲੀ ਵੀਡੀਓ 'ਚ ਇਹਦੇ ਨਾਲ ਦੀ ਇੱਕ ਗਾਂ ਪਾਈ ਆਪਾਂ।
ਆਹੋ, ਪਾਈ ਨਾ ਜਰਸੀ ਪਾਈ, ਹਾਂਜੀ।
ਇਹ ਵੀ ਉੱਥੋਂ ਆਈ ਇੱਕੋ ਘਰ, ਮੈਂ ਕਿਹਾ ਦੋ ਗਾਵਾਂ ਇੱਕ ਉਹਨਾਂ ਦੇਤੀ ਉਰੋਂ।
ਆਹੋ, ਤਾਂ ਤੁਸੀਂ ਵੀ ਇੱਕ ਕੱਚੀ ਆ, ਤੁਸੀਂ ਉਦੋਂ ਕਿਹਾ ਸੀ ਜ਼ਿਆਦਾ।
ਇਹ ਵੀ ਹੁਣ ਆ ਹੀ ਗਈ ਹੈ ਗਾਂ ਵੇਖੋ।
ਠੀਕ ਹੈ।
ਹਾਂਜੀ।
ਚਲੋ।
ਉਹ ਚਲ ਗਈ ਝਬਾਲ ਗਾਂ।
ਅੱਛਾ।
ਇਹ ਵੀ ਉੱਥੋਂ ਜੀਰੇ ਆਇਆ ਸੀ ਜੋੜਾ ਇਕੱਠਾ ਹੀ ਉਰੋਂ।
ਅੱਛਾ।
ਐਰਕਾ ਦੂਸਰੇ ਸੂਏ, ਪਹਿਲੇ ਸੂਏ ਇਹਨੇ ਵੀ 15-16 ਕਿਲੋ ਦੁੱਧ ਕੱਢਿਆ ਜੀ।
ਤੇ ਐਰਕੀ ਕਿੰਨਾ ਕੱਢੀ ਜਾਊਗੀ?
ਐਰਕਾ ਵੀ ਮੌਸਮ ਸਹੀ ਹੈ, ਵੱਧ ਹੀ ਕੱਢੇ ਕਿਲੋ ਦੋ।
ਠੀਕ ਹੈ ਜੀ।
ਹਾਂਜੀ, ਹਾਂਜੀ।
ਬਾਕੀ ਹੁਣ ਇਹ ਆ ਵੀ ਹੁਣ ਤੇ ਮੌਸਮ ਵੀ ਦੁੱਧ ਵਾਲਾ ਆ ਗਿਆ ਗਾੜੀ।
ਬਰੀਡ ਕੁਆਲਿਟੀ ਪਿਓਰ ਜਰਸੀ ਆ ਪੰਜਾਬ ਵਾਲੀ ਆ।
ਤੋਰੀਏ ਫਿਰ ਇੱਕ ਵਾਰੀ ਨੂੰ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ, ਬੋਡੀ weight ਚੰਗਾ ਆ ਇਹਦਾ। ਪੰਜਾਬ ਦੀ ਜੰਮੀ ਪਲੀ ਆ ਜਿਹੜੀ ਇਹ।
ਇਹ ਜੀਰੋ ਵੀਰ ਜੀ ਤਾਂ ਆਖਿਆ ਜੋੜਾ ਹੀ ਆਇਆ ਜੀਰੇ ਨੇ ਪਹਿਲੇ।
ਅੱਛਾ।
ਦੋਵੇਂ ਕੱਚੀਆਂ ਲਿਆਂਦੀਆਂ ਸੀ ਉਹਨਾਂ ਨੇ।
ਜੀਰੇ ਏਰੀਏ ਚੋਂ ਆਈਆਂ ਪਿਛਲੇ ਸੂਏ, ਹਨਾ?
ਹਾਂਜੀ।
ਠੀਕ ਆ। ਤੇ ਇਹਦਾ ਫਿਰ ਮੁੱਲ?
ਕਿੰਨਾ ਕਰਦੀ ਦੱਸ ਦਿਓ।
ਜੇ ਅੱਜ ਕਰੀਏ?
ਦੇ ਦਈਏ 55 ਦੀ।
ਨਹੀਂ, ਵਿੱਚ ਛੋਟ ਛਾਟ ਕਰ ਦਈਏ।
ਦੱਸ ਦਿਓ ਕਿੰਨੇ।
52 ਦੀ ਦੇ ਦਈਏ?
ਹਾਂਜੀ।
52 ਦੀ।
50 ਹੀ ਦੇ ਦਈਏ।
ਅੱਛਾ, 50 ਦੀ ਦੇ ਦੋਗੇ। ਕਰ ਦੋਗੇ ਮੌਕੇ ਤੇ? ਯੈਸ ਨੋ ਬਿਲਕੁਲ।
45 ਦੀ ਵੀਰ ਜੀ, ਹਾਂ ਨਾ ਹੀ।
ਅੱਛਾ।
ਹਾਂਜੀ।
ਠੀਕ ਹੈ ਜੀ।
ਅੱਗੇ 45 ਆਖਿਆ ਉਹ ਵੀ ਵੱਛੀ ਦਾ। ਅੱਛਾ। ਉਹ ਵੀ 45 ਦੀ ਝਬਾਲ ਗਈ ਹੋਈ ਜੀ।
ਠੀਕ ਆ।
ਹਾਂਜੀ।
ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਬਹੁਤ ਜ਼ਿਆਦਾ।
ਅਜੇ ਤਿਆਰ ਹੋਣੀ ਆ ਚੰਗੀ।
ਬਹੁਤ ਜ਼ਿਆਦਾ ਵੱਛੀ ਬਣਨੀ ਆ ਵੇਖੋ।
45,000 ਦੀ ਜਿਹੜੀ ਕਹਿੰਦੇ ਕਿ ਵੀਰ ਜੀ
ਹਾਂ ਨਾ, ਵਜਨ ਵੇਖੋ ਵੱਛੀ ਦਾ ਕਿੰਨਾ।
ਠੀਕ ਆ। ਤੇ ਆ ਤੋਕੜ ਗੱਭਣ ਚੈੱਕ ਪਾਸ ਚ?
ਚੈੱਕ ਪਾਸ, 5.5 ਮਹੀਨੇ ਵੀਰ ਜੀ ਗੱਭਣ ਜੋ।
ਅੱਛਾ।
ਕੋਈ ਤਿੰਨ ਲਾ ਲੇ, ਚਾਰ ਲਾ ਲੇ।
ਅੱਛਾ।
ਕੱਲ੍ਹ ਹੀ ਆਈ ਮੇਰੇ ਕੋਲ। ਦੁੱਧ ਤੇ ਉਤਰਾ ਕਰ ਜੇ ਵੀ 6 ਕਿਲੋ ਸੇਵਾ ਨਾਲ।
3-4 ਕਿਲੋ ਦੁੱਧ ਹੁਣ ਹੈਗਾ।
ਹਾਂਜੀ, ਤੇ 5.5 ਮਹੀਨੇ ਗੱਭਣ, ਜਨਵਰੀ ਚ ਸੂਣਾ ਜਾ ਕੇ ਇਹਨੇ। ਹੁਣ ਸਾਰੀ ਗਰਮੀਆਂ ਵੀ ਦੁੱਧ ਦੇਣਾ ਹੈ ਤੇ ਸਿਆਲ ਚ ਵੀ ਦੇਈ ਜਾਣਾ ਇਹਨੇ ਹੁਣ।
ਠੀਕ ਹੈ ਜੀ।
ਹਾਂਜੀ, ਵੇਖ ਲਓ, ਵੀਡੀਓ ਵੇਖੀ ਦੀ, ਚਲੋ ਕੰਜ ਵੱਛੀ ਦੀ ਵੀਡੀਓ ਵੇਖੀ ਦੀ ਹੈ, ਜਿੱਡੀ ਬਰੀਡ ਕੁਆਲਿਟੀ ਆ।
ਹਾਂਜੀ।
ਤੇ 20-20, 25-25 ਹਜ਼ਾਰ ਲੋਕੀ 30-30 ਹਜ਼ਾਰ ਫੰਡਰ ਵੱਛੀ ਦਾ ਮੰਗਦੇ ਆ। ਹਾਂਜੀ। ਮੰਗਦੇ ਆ ਨਾ ਵੀਰ ਜੀ?
ਹਾਂਜੀ।
ਤੇ ਤੋਕੜ ਗੱਭਣ ਵੱਛੀ ਆ, ਜਾਤ ਕੁਆਲਿਟੀ ਪੂਰੀ ਆ, ਤੇ ਬਾਕੀ ਦੇ ਭਾਅ ਨਾਲ ਦਵਾਂਗੇ ਆਪਾਂ।
ਤੋਰੋ ਫਿਰ ਇੱਕ ਵਾਰੀ ਇਹਨੂੰ। ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਇੱਕ ਮਿੰਟ ਰੁਕਿਓ ਵੀਰ ਜੀ। ਆਹ ਦੇਖ ਸਕਦੇ ਜੀ।
ਪਹਿਲੇ ਸੂਏ ਦੁੱਧ ਕੱਢਿਆ ਵੀਰ ਜੀ ਇਹਨੇ 16 ਲੀਟਰ।
ਠੀਕ ਹੈ ਜੀ।
ਦੇਖੋ ਬੇਲ ਕਿੱਡੀ ਆ ਤੇ ਕੱਦ, ਜਾਤ ਕੁਆਲਿਟੀ ਕਿੱਡੀ ਵੱਛੀ ਦੀ। ਫੇਸ ਕੁਆਲਿਟੀ ਵੇਖੋ ਯਾਰ, ਕੁਆਲਿਟੀ ਬੜੀ।
ਲੈ ਜਾ। ਤੇ ਇਹਦਾ ਫਿਰ ਮੁੱਲ?
ਦੇ ਲਓ ਕਿੰਨੇ ਦੇ ਦਈਏ। ਦੱਸਾਂ ਜੀ ਤੁਹਾਨੂੰ, ਮਤਲਬ ਫੰਡਰ ਵੱਛੀ ਲੋਕੀ ਜਿਹੜੇ ਮੁੱਲ ਕਰਨ ਡੇ 25-30-30 ਹਜ਼ਾਰ। ਹਾਂਜੀ। ਉਹਨਾਂ ਤੋਂ ਚੰਗੀ ਨਾਲੇ ਗੱਭਣ ਆ। ਹਾਂਜੀ। ਵੀ ਜਾਤ ਕੁਆਲਿਟੀ, ਦੂਸਰਾ ਸੂਆ ਸੂਣਾ ਹੈ ਕੰਨ।
ਤੇ ਕਿੰਨੇ ਦੀ ਦੇ ਦਈਏ ਫਿਰ?
40 ਦੇ ਦਈਏ।
ਨਹੀਂ, 40,000 ਤੇ ਫਿਰ ਜ਼ਿਆਦਾ ਜੀ।
ਕਿੰਨੇ ਦੀ ਕਰ ਦਈਏ?
ਜਾਇਜ਼ ਹੀ ਕਰੀਏ।
60-65 ਹਜ਼ਾਰ ਦੀ ਜੋ ਫਿਰ।
ਉਹ ਤੇ ਚਲੋ ਹੈਗਾ ਹੀ ਆ।
ਹਾਂਜੀ, ਫਿਰ ਦੱਸ ਦਿਓ।
ਆਪ ਹੀ ਕਰ ਦਿਓ ਫਿਰ।
35 ਦੇ ਦਈਏ।
35 ਚੋਂ ਕਿੰਨੀ ਛੋਟ ਕਰ ਦੋਗੇ?
2000 ਕਰ ਦੇਣੇ।
33 ਦੀ, 32 ਦੀ ਦੇ ਦਈਏ।
32 ਦੀ ਹਾਂ ਨਾ ਹੀ ਵੀਰ ਜੀ ਦੇ ਦਾਂਗੇ।
ਠੀਕ ਹੈ।
ਵੇਖੋ ਵੱਡੀ ਵੱਛੀ ਆ, ਬੇਲ ਵੇਖੋ ਕਿੱਡੀ ਆ ਵੱਛੀ ਦੀ, ਜਾਤ ਕੁਆਲਿਟੀ ਵਾਲੀ, ਬਾਕੀ ਸੀਲ ਸਾਲ ਬਹੁਤ ਜ਼ਿਆਦਾ।
ਠੀਕ ਆ।
ਲੇਵਾ ਚੋਣ ਚਾਣੀ ਬਹੁਤ ਅੱਬਲ ਆ।
ਠੀਕ ਹੈ ਜੀ।
ਠੀਕ ਹੈ ਵੀਰ ਜੀ।
ਬਾਕੀ ਚਲੋ ਮੌਕੇ ਤੇ ਮਾਣ ਤਾਨ ਤੇ ਹੋ ਹੀ ਜਾਊਗਾ।
ਵੀਰ ਜੀ।
ਤੇ ਹੁਣ ਆਹ ਕਿੰਨਵਾਂ ਸੂਆ ਸੂਈ ਜੇ?
ਇਹ ਦੂਸਰਾ ਸੂਆ ਜੇ ਵੀਰ ਜੀ, 8 ਲੀਟਰ ਦੁੱਧ, ਰਾਤੀ ਆਈ ਮੇਰੇ ਕੋਲ ਇਹ ਵੀ।
ਅੱਛਾ।
ਬਾਕੀ ਸੀਲ ਸਾਲ ਬਹੁਤ ਸੋਹਣੀ, ਥਣ ਥੁਣ ਬਹੁਤ ਪਿਆਰਾ ਲੱਗਾ ਵੇਖੋ ਵੱਛੀ।
ਸੂਈ ਨੂੰ ਕਿੰਨਾ ਚਿਰ ਹੋਇਆ?
ਸੂਈ ਨਾਲ ਬੱਚਾ ਵੇਖ ਲਓ, ਕੋਈ 15 ਲਾ ਲਓ, ਕੋਈ 20 ਲਾ ਲਓ, ਆ ਸਾਹਮਣੇ।
ਠੀਕ ਆ।
ਠੀਕ ਹੈ ਵੀਰ ਜੀ।
ਗਾਂ ਸਾਂਭੀ ਘੱਟ ਹੈ ਕਿਸੇ ਨੇ ਹਨਾ। ਬਾਕੀ ਗਾਂ ਹੈਗੀ ਕ੍ਰੋਸ ਚ ਹੀ ਆ।
ਹਾਂਜੀ।
8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਆ ਜੇ ਲੈ ਆ।
ਬਾਕੀ ਚੋਣ ਚਾਣ ਬਹੁਤ ਜ਼ਿਆਦਾ ਹੀ ਸੋਹਣੀ ਕੁਆਲਿਟੀ ਹੈ।
ਤੇ ਕਿੰਨਾ ਫਿਰ ਇਹਦਾ ਮੁੱਲ?
ਕਿੰਨੇ ਦੇ ਦਈਏ, ਦੱਸ ਦਿਓ।
ਜੇ ਅੱਜ ਹੀ ਗੱਲ ਕਰੀਏ।
35 ਦੇ ਦਈਏ।
ਬਾਕੀ ਇਹ ਹਵਾਨੇ ਦੇ ਕਰੀ ਫਿਰ ਤੋਂ ਦੇਖ ਸਕਦੇ ਲਾਗੇ ਤੋਂ। 35 ਚੋਂ ਕਰੀਏ ਮਾਣ ਤਾਣ?
ਦੱਸ ਦਿਓ ਕਿੰਨੇ।
30 ਦੀ ਦੇ ਦਈਏ।
ਮਾਣ ਹੀ ਤੁਹਾਡਾ ਠੀਕ ਹੈ।
ਅੱਛਾ।
ਚਲੋ ਠੀਕ ਹੈ।
ਪੂਰੇ ਜੈਸ ਨੋ ਕਰਤੀ।
ਦਿੰਦਾ ਨਹੀਂ ਜੋ, ਵੇਖ ਲਓ ਕੋਈ।
ਠੀਕ ਹੈ ਜੀ।
ਵੱਛੀ ਯਾਦ ਕੁਆਲਿਟੀ ਵਾਲੀ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ।
ਇਹ ਦਿਖਾਓ ਵੀਰ ਜੀ ਵੱਛੀ।
ਚੰਗੀ ਕਮਾਲ ਦੀ ਤਿਆਰ ਹੋਈ ਆ ਥੱਲੇ। ਇਹ ਕਿੰਨੇ ਚਿਰ ਦੀ ਸੂਈ ਜੇ ਵੀਰ ਜੀ?
ਇਹ ਵੀਰ ਜੀ ਕੱਲ੍ਹ ਸ਼ਾਮਾਂ ਦੀ ਸੂਈ ਜੋ।
ਅੱਛਾ।
ਠੀਕ ਹੈ ਜੀ, ਵੱਛੀ ਮਗਰ
ਮਗਰ ਇਹਦੇ ਵੱਛੀ ਆ ਗਈ ਜਿਹੜੀ। ਠੀਕ ਆ।
5 ਕੁ ਲੀਟਰ ਰਾਤੀ ਵੀ ਚੋਇਆ, 5 ਲੀਟਰ ਸਵੇਰੇ ਵੀ ਚੋਇਆ। ਬਣੀ ਬਹੁਤ ਜ਼ਿਆਦਾ, ਬੈਠਾ ਨਹੀਂ ਜਾਣ ਡਿਆ। ਅੱਛਾ। ਹਾਂਜੀ, ਤੇ ਦੁੱਧ ਇਹਨੇ ਪਹਿਲੇ ਸੂਏ ਕੱਢਿਆ ਤੇ 18 ਲੀਟਰ। ਅੱਛਾ। ਹਾਂਜੀ, ਹੈਗਾ ਦੂਸਰਾ ਸੂਆ ਜੀ।
ਐਰਕੀ ਕਿੰਨਾ ਦੁੱਧ ਕੱਢੀ ਜਾਊਗੀ?
ਦੁੱਧ ਮੇਰੇ ਨਾਲ 22-23 ਕਿਲੋ ਵੀ ਕਰਦੀ, ਜਿੱਦਾਂ ਲੇਵਾ ਲਈ ਫਿਰਦੀ। ਕੋਈ ਭਾਲ ਨਹੀਂ ਹਵਾਨੇ ਚ, ਕੋਈ ਭਾਲ ਨਹੀਂ ਹੈਗੀ, ਵੇਖ ਲਓ, ਆ ਸਾਫ ਹਵਾਨਾ, ਚੋ ਲਾਂਗੇ, ਹਵਾਨਾ ਬਿਲਕੁਲ ਨਾਲ ਜੁੜ ਜਾਏਗਾ ਇਹਦਾ।
ਠੀਕ ਹੈ।
ਹਾਂਜੀ।
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ, ਤੋਰ ਦਿਓ
ਬਾਕੀ ਇੱਕ। ਸੀਲ ਸਾਲ ਬਹੁਤ ਜ਼ਿਆਦਾ। ਕੋਈ ਗਰਮੀ ਨਹੀਂ ਮਨਾਉਣੀ, ਕੋਈ ਠੰਡ ਨਹੀਂ ਮਨਾਉਣੀ ਇਹਨੇ।
ਠੀਕ ਹੈ ਜੀ। ਬਾਕੀ ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਕਿੰਨਾ ਕਰ ਦਈਏ, ਦੱਸ ਦਿਓ।
ਜਾਇਜ਼ ਜਿਹਾ ਕਰੀਏ।
65 ਹੀ ਦੇ ਦਈਏ।
65 ਦੀ ਨਾ ਦਈਏ, 62 ਦੀ ਦੇ ਦਈਏ।
ਹਾਂਜੀ।
62 ਦੀ।
60 ਹੀ ਦੇ ਦਈਏ।
ਤੁਹਾਡੀ ਮਰਜ਼ੀ ਆ।
ਵੇਖ ਲਓ।
ਆਪ ਹੀ ਜੈਸ ਨੋ ਕਰ 58 ਦੀ ਦੇ ਦਈਏ।
ਆਪ ਹੀ ਕਰ ਦਿਓ ਤੁਸੀਂ। 55 ਦੀ ਦੇ ਦਈਏ।
ਅੱਛਾ, 55 ਦੀ।
52 ਦੀ ਦੇ ਦਈਏ। ਹਾਂ ਨਾ ਹੀ ਜੋ ਵੇਲਾ ਵੱਛੀ ਕੋਈ ਦੇਗਾ।
ਠੀਕ ਹੈ ਜੀ।
ਵੱਛੀ ਆ। ਲੋਕੀ ਸਾਹੀਵਾਲ ਜਿਹੜੇ ਧੋਂਦੇ, ਉਹਨਾਂ ਨੂੰ 30-30 ਕਿਲੋ ਕਹੀ ਜਾਂਦੇ ਵੀਡੀਓ ਤੇ, ਕਈ ਚੈਨਲਾਂ ਤੇ ਕਹੀ ਜਾਂਦੇ ਕਿ ਨਹੀਂ?
ਉਹ ਤੇ ਚਲੋ ਆਪਾਂ ਆਪਣੀ ਗੱਲ ਕਰੀਏ।
ਪਰ ਵੇਖ ਲਓ ਕਿ ਬੰਨੇ ਸਾਫ ਵੱਛੀ, ਸਾਰੇ ਬੰਨੇ ਵੇਖ ਲਓ।
ਠੀਕ ਆ।
ਤੇ ਸਾਫ ਸੁਥਰੀ ਹੈ ਵੱਛੀ, ਮੁੱਲ ਜਾਇਜ਼ ਹੀ।
ਉਸ ਤਰ੍ਹਾਂ ਠੰਡੀ ਸੀਲ ਆ?
ਕੋਈ ਗੱਲ ਨਹੀਂ ਵੀਰ ਜੀ।
ਠੀਕ ਆ।
ਆ ਲਓ, ਠੀਕ ਹੈ ਜੀ।
ਅੱਛਾ।
ਆ ਵੇਖੋ, ਉਹ ਹੱਥ ਨਹੀਂ ਲਾਉਣ ਡਿਆ ਮੈਂ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਜੇ?
ਇਹ ਵੀਰ ਜੀ ਦੂਸਰਾ ਸੂਆ।
ਅੱਛਾ।
ਠੀਕ ਹੈ ਜੀ।
ਹਾਂਜੀ।
ਇਹਦੇ ਵੀਰ ਜੀ ਦੁੱਧ ਕੱਢਿਆ ਪਹਿਲੇ ਸੂਏ 22 ਲੀਟਰ। ਅੱਛਾ। ਠੀਕ ਹੈ ਜੀ ਵੀਰ ਜੀ। ਇਹਦੇ 8-7 ਦਿਨ ਪੂਰੇ ਹੋਣੇ ਆ ਇਹਦੇ।
ਅੱਛਾ।
ਹਾਂਜੀ।
ਠੀਕ ਹੈ, ਤੋਰ ਦੋ ਫਿਰ ਇਹਨੂੰ। ਐਰਕੀ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਮੇਰੇ ਹਿਸਾਬ 25-26 ਲੀਟਰ ਦੇ ਦੇਗੀ ਵੀਰ ਜੀ ਐਰਕਾ।
ਠੀਕ ਹੈ।
ਦੁੱਧ ਵਾਲੀ ਵੱਛੀ ਆ।
ਅਜੇ ਤਿਆਰ ਹੋਣੀ, ਥੱਲਿਓਂ ਚੰਗੀ ਭਰਨੀ ਆ।
ਹਾਂਜੀ, ਬਹੁਤ ਜ਼ਿਆਦਾ ਬਣਨੀ ਵੱਛੀ ਹੈ।
ਇਹਨੇ ਇੰਨਾ ਪੂਰਾ ਬਣਨਾ ਕੁੜੀ ਹੈ ਇਹਨੇ। 25 ਕਿਲੋ ਦੀ ਮਾਰ ਗਿਆ ਵੱਛੀ।
ਹਾਂਜੀ ਵੀਰ ਜੀ।
ਤੇ ਇਹਦਾ ਮੁੱਲ ਫਿਰ?
ਕਿੰਨਾ ਕਰ ਦਈਏ ਦੱਸ ਦਿਓ।
ਆਪ ਹੀ ਕਰ ਦਿਓ।
75 ਦੇ ਦਈਏ।
ਵਿੱਚੋਂ ਕਰ ਦਈਏ ਮਾਣ ਤਾਣ।
ਕਿੰਨਾ?
ਪੂਰੇ 70 ਦੀ।
ਪੂਰੇ 65,000 ਦੀ ਹਾਂ ਨਾ ਵੀਰ ਜੀ।
ਅੱਛਾ, ਪੂਰੇ 65।
ਵੱਡੀ ਵੱਛੀ ਕੋਈ ਨਹੀਂ ਦੇਗਾ ਇੰਨੇ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ। ਤੇ ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ, ਸੋਹਣੀ ਵੈੜ ਹੈ ਜਿਹੜੀ।
ਸੁਥਰੀ ਵੇਖੋ। ਜਿਸ ਤਰ੍ਹਾਂ ਉਹ ਪਰਲੀ ਵੱਛੀ ਬਣੀ ਓਡੀ ਉਦਾਂ ਹੀ ਬਣੇਗੀ ਜੀ।
ਠੀਕ ਹੈ ਜੀ। ਬਾਕੀ ਕੱਦ ਕਾਠ ਚੰਗਾ ਹੋਵੇ ਇਹਦਾ, ਸੋਹਣੇ ਰੰਗ ਰੂਪ ਆ ਜੇ ਹੁਣੇ ਸੂਈ ਆ ਨਾ?
ਆਹ ਦਿਖਾਓ ਕਬੂਤਰੀ। ਵੱਛੀ ਦਿੱਤੀ ਜੇ ਇਹਨੇ ਵੀ।
ਜੇਰ ਪਾਤੀ ਹੈ ਜੇ ਕਿ ਨਹੀਂ?
ਨਹੀਂ, ਪਾਉਣੀ ਜੇ ਜੇਰ, ਅੱਧਾ ਘੰਟਾ ਹੀ ਆ ਸੂਈ ਨੂੰ।
ਜੇਰ ਪੈਣ ਵਾਲੀ ਆ। ਸੀਲ ਤੇ ਥਣ ਵੇਖੋ ਜਿਹੜੇ ਇਹਦੇ।
ਪਹਿਲਣ ਆ, ਪਹਿਲਣ ਜੀ। ਅੱਛਾ, ਸੀਲ ਵੀ ਬੜੀ, ਬੱਚਾ ਚੁੰਘਾਇਆ ਉਹਦਾ, ਮੈਂ ਚੋਈ ਨਹੀਂ, ਝੂਠ ਨਹੀਂ ਮਾਰਨਾ, ਬੱਚਾ ਚੁੰਘਾਇਆ ਜੋ। ਅੱਛਾ। ਆਪਾਂ ਵੇਖਿਆ ਮੈਂ ਸੀਲ ਸਾਹਿਬ, ਸੀਲ ਨਿਕਲੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਹੁੰਦਾ ਜੀ।
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਵੀ ਜੋ ਮੌਸਮ ਸਹੀ ਹੈ, ਦੁੱਧ 10-12 ਲੀਟਰ ਕੀ ਕਹਿੰਦਾ ਇਹਨੂੰ।
ਤੋਰੋ ਫਿਰ ਇਹਨੂੰ ਵੀ। ਅਜੇ ਹੁਣੇ ਹੀ ਸੂਈ ਹੈ, ਥੋੜੀ ਦੇਰ ਹੋਈ, ਅਜੇ ਜੇਰ ਪੈਣ ਵਾਲੀ ਹੈ ਇਹਦੀ।
ਅੱਧਾ ਘੰਟਾ ਹੋਇਆ।
ਅੱਧਾ ਘੰਟਾ ਜੇ ਕਹਿੰਦੇ ਸੂਈ ਨੂੰ ਹੋਇਆ।
ਆਏ ਦੁੱਧ ਵਾਲੀ ਵੱਛੀ ਹੈ।
ਇਹ ਭੱਜੀ ਭੁੱਜੀ ਆ, ਬੱਚਾ ਬਹੁਤ ਤਗੜਾ ਦੇਖ ਰਿਹਾ।
ਠੀਕ ਹੈ ਜੀ।
ਹਾਂਜੀ, ਬਾਕੀ ਉਹ ਜਿਹੀ ਗੱਲ, ਬਾਕੀ ਸੀਲ ਸਵਾਲ ਆ ਵੇਖੋ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਬੱਚੇ ਪਹਿਲਣ, ਪਹਿਲਣ, ਠੰਡੀ ਬੱਚੀ, ਸੀਲ ਬੜੀ।
ਠੀਕ ਹੈ। ਤੇ ਇਹਦਾ ਫਿਰ ਮੁੱਲ?
ਕਿੰਨਾ ਕਰ ਦਈਏ, ਦੱਸ ਦਿਓ।
ਜਾਇਜ਼ ਜਿਹਾ ਕਰੋ।
ਤੁਹਾਡੇ ਕੋਲ ਕਰਾਈਏ ਵਰਾਂਡੇ ਵੱਛੀ ਦਾ।
ਆਪ ਹੀ ਕਰ ਦਿਓ।
ਤੁਹਾਡੇ ਕੋਲ ਕਰਾਉਣਾ ਹੁਣ।
ਕਿੰਨਾ ਕਰੋਗੇ?
ਦੱਸੋ। ਨਿੱਕੀ ਜਿਹੀ ਗੱਲ ਕਰ ਦਿਓ ਤੁਸੀਂ।
ਕਿੰਨੇ ਦੀ ਦੇ ਦਈਏ?
ਦੱਸ ਦਿਓ ਤੁਸੀਂ।
ਇੱਕੋ ਗੱਲ?
ਇੱਕੋ ਗੱਲ।
ਕੋਈ 35-37 ਦੇ ਲਾਗੇ ਦੇ ਦਈਏ?
32,000 ਦੀ ਹਾਂ ਨਾ ਜੀ।
ਅੱਛਾ।
ਤੁਹਾਡਾ ਮਾਣ 5000 ਡਾਤਾ ਜੀ ਮੇਰਾ।
ਅੱਛਾ।
ਹੁਣ ਤੁਸੀਂ ਰੋਜ਼ ਵੀਡੀਓ ਬਣਾਓ, ਤੁਹਾਨੂੰ ਵੀ ਪਤਾ ਮਾਲ ਕਿੰਨੇ ਦਾ, ਤਾਂ ਹੀ ਤੁਹਾਨੂੰ ਪੁੱਛਿਆ ਮੈਂ।
ਠੀਕ ਹੈ ਜੀ।
ਜਾਇਜ਼ ਮਿਲੀ ਆ, ਜਾਇਜ਼ ਹੀ ਦੇਤੀ ਪਹਿਲਾਂ।
ਠੀਕ ਹੈ ਜੀ।
ਵੀਰ ਜੀ।
32,000 ਦੀ ਦੇ ਦੇਣੀ।
32,000 ਦੇ ਦਾਂਗੇ ਜੀ।
ਠੀਕ ਹੈ।
ਬਾਕੀ ਵੱਛੀ ਬਹੁਤ ਸੋਹਣੀ ਹੈ ਮਗਰ ਵੇਖੋ।
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ, ਹਨਾ?
ਤਸੱਲੀ ਕਰਕੇ ਮੇਰਾ ਭਰਾ ਖੜੇ, ਕੋਈ ਲਾਂਭਾ ਨਹੀਂ ਲੈਣਾ।
ਵੇਖ ਚਾਖ ਕੇ ਠੀਕ ਹੈ ਜੀ।
ਨਾ ਲਾਂਭਾ ਕਦੀ ਲਿਆ ਤੇ ਨਾ ਲੈਣਾ, ਠੀਕ ਹੈ ਵੀਰ ਜੀ? ਹਾਂਜੀ, ਹਾਂਜੀ।
ਜੋ ਵੀ ਆ, ਇੱਥੋਂ ਹੀ ਆਪਣੀ ਤਸੱਲੀ ਕਰਕੇ, ਆਪਣੀ ਸਮਝ ਨਾਲ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ।